ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਸਿਆਸਤ ਤੋਂ ਉਮੀਦਵਾਰ ਆਪੋ ਆਪਣੇ ਹਿਸਾਬ ਦੇ ਨਾਲ ਗਰਮਾ-ਗਰਮੀ ਕਰਦੇ ਪਏ ਨੇ ਪਰ ਸਭ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਉਮੀਦਵਾਰ ਅਲੱਗ ਹੀ ਰੂਪ ਦੇ ਵਿੱਚ ਛਾਏ ਹੋਏ ਨੇ ਜੇਕਰ ਗੱਲ ਕੀਤੀ ਜਾਵੇ ਚਰਨਜੀਤ ਸਿੰਘ ਚੰਨੀ ਦੀ ਭਾਵੇਂ ਸਪੀਚ ਬਿਆਨਾਂ ਦੀ ਗੱਲ ਹੋਵੇ ਭਾਵੇਂ ਬੀਤੇ ਦਿਨ ਬੀਬੀ ਜ਼ਗੀਰ ਕੌਰ ਦੇ ਨਾਲ ਜਿਵੇਂ ਉਹਨਾਂ ਦੇ ਵੱਲੋਂ ਹਰਕਤ ਕੀਤੀ ਗਈ ਉਸ ਤੋਂ ਬਾਅਦ ਭਾਵੇਂ ਕਿ ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਨੋਟਿਸ ਲਿਆ ਗਿਆ ਹੈ ਪਰ ਹੁਣ ਇੱਕ ਪਾਸੇ ਚਨੰਦੀ ਸਿੰਘ ਚਨੀ ਦੇ ਵੱਲੋਂ ਆਪ ਪਾਰਟੀ ਤੇ ਖਾਲਸਤਾਨੀੁਰਪਤਵੰਤ ਸਿੰਘ ਪੰਨੂ ਦੇ ਨਾਲ ਮਿਲਣ ਦੇ ਗੱਲ ਕੀਤੀ ਗਈ ਹੈ ਪਰ ਦੂਸਰੇ ਪਾਸੇ ਇਸ ਮਾਮਲੇ ਦੇ ਵਿੱਚ ਪਵਨ ਕੁਮਾਰ ਟੀਨੂ ਦਾ ਬਿਆਨ ਬੀਬੀ ਜਗੀਰ ਕੌਰ ਦੇ ਨਾਲ ਹਰਕਤ ਨੂੰ ਲੈ ਕੇ ਸਾਹਮਣੇ ਆ ਗਿਆ ਹੈ ਦੇਖੋ ਬਹੁਤ ਜ਼ਬਰਦਸਤ ਹੰਗਾਰਾ ਮਿਲਿਆ ਤੁਸੀਂ ਵੀ ਵੇਖਿਆ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਵੋਲੰਟੀਅਰਸ ਜਿਹੜੇ ਆ ਉਹ ਕਾਗਜ਼ ਦਾਖਲ ਕਰਨ ਮੌਕੇ ਰੋਡ ਸ਼ੋਅ ਚ ਆਏ ਇਹ ਆਮ ਲੋਕਾਂ ਦੀ ਪਾਰਟੀ ਹੈ ਆਮ ਲੋਕਾਂ ਨੇ ਆਮ ਲੋਕਾਂ ਵਾਸਤੇ ਬਣਾਈ ਹੈ ਇਹ ਬਹੁਤ ਵੱਡਾ ਇੱਕ ਤਬਦੀਲੀ ਦਾ ਸਾਈਨ ਹੈ ਪੂਰੇ ਦੇਸ਼ ਵਿੱਚ ਇਹ ਤਬਦੀਲੀ ਪੰਜਾਬ ਚ ਆਈ ਹੈ ਦਿੱਲੀ ਚ ਆਈ ਹੈ ਲੇਕਿਨ ਪੂਰੇ ਦੇਸ਼ ਚ ਆਣੀ ਹੈ ਉਹਦੇ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੂੰ ਸਹਿਯੋਗ ਕਰਨ ਲਈ ਉਹਨਾਂ ਨੂੰ ਹੋਰ ਮਜ਼ਬੂਤ ਕਰਨ ਲਈ ਪੰਜਾਬ ਚ 13 ਦੀਆਂ 13 ਸੀਟਾਂ ਜਿਹੜੀਆਂ ਆਮ ਪਾਰਟੀ ਜਿੱਤੂਗੀ ਮੁੱਦੇ ਬਹੁਤ ਮੁੱਦੇ ਜਲੰਧਰ ਚ ਵੀ ਬੜੇ ਆ ਕੰਮ ਕਰਾਂਗੇ ਸ਼ਹਿਰ ਦੇ ਵੀ ਪਿੰਡਾਂ ਦੇ ਵੀ ਵਿਕਾਸ ਦੇ ਵੀ ਖਾਸ ਕਰਕੇ ਬੇਰੁਜ਼ਗਾਰੀ ਜਿਹੜੀ ਬਹੁਤ ਹੈ ਤੇ ਜਲੰਧਰ ਨੂੰ 1987 ਤੋਂ ਬਾਅਦ ਕਿਸੇ ਵੀ ਕੇਂਦਰ ਦੀ ਸਰਕਾਰ ਨੇ ਚਾਹੇ ਉਹ ਕਾਂਗਰਸ ਰਹੀ ਹੈ ਕੇਂਦਰ ਚ ਚਾਹੇ ਭਾਜਪਾ ਰਹੀ ਹੈ ਕੋਈ ਪ੍ਰੋਜੈਕਟ ਨਹੀਂ ਦਿੱਤਾ ਜਿੱਥੇ ਕੋਈ ਸਾਡੇ ਨੌਜਵਾਨ ਪੜ੍ਹੇ ਲਿਖੇ ਬੱਚੇ ਰੁਜ਼ਗਾਰ ਹਾਸਲ ਕਰ ਸਕਦੇ ਰੇਲਵੇ ਕੋਚ ਫੈਕਟਰੀ ਕਪੂਰਥਲਾ ਬਣੀ ਸੀ 1987 ਚ ਉਦੋਂ ਤੋਂ ਬਾਅਦ ਕੁਝ ਨਹੀਂ ਮਿਲਿਆ ਉਦੇ ਵਿੱਚ ਵੀ ਹੁਣ ਬਹੁਤ ਵੱਡੇ ਪੱਧਰ ਤੇ ਨੀਜੀਕਰਨ ਕਰਤਾ ਕੇਂਦਰ ਨੇ ਵੱਡੇ ਮਹਿਕਮੇ ਬੈਂਕਿੰਗ ਇੰਸ਼ੋਰੈਂਸ ਟੈਲੀਕਮ ਰੇਲਵੇ 에어 ਇੰਡੀਆ ਉਹਦੇ ਵਿੱਚ 100% ਨੀਜੀਕਰਨ ਕਰਤਾ ਉਹਦੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਪੜ੍ਹੇ ਲਿਖਿਆ ਨੂੰ ਨੌਕਰੀ ਮਿਲਦੀ ਹੁੰਦੀ ਸੀ ਉਹ ਖਤਮ ਹੋ ਗਈ ਹੈ ਤੇ ਇਸ ਕਰਕੇ ਇਹ ਮੁੱਦਾ ਹੈ ਬਹੁਤ ਵੱਡਾ ਇਹਨੂੰ ਕੇਂਦਰ 'ਚ ਜਾ ਕੇ ਆਪਾਂ ਬੋਲਾਂਗੇ ਟੱਕਰ 'ਚ ਕਿਸ ਤਰ੍ਹਾਂ ਇੱਕ ਕੇਂਦਰ ਸਰਕਾਰ ਨੇ ਕਿਉਂਕਿ ਸਾਡਾ ਜਿਹੜਾ ਜਲੰਧਰ ਹੈ ਦੁਆਬਾ ਹੈ ਇਹ ਐਨਆਰਆਈਆਂ ਦਾ ਘਰ ਹੈ ਐਨਆਰਆਈ ਕੋਈ ਵੀ ਇੱਥੇ ਆਪਣੀ ਪ੍ਰਾਪਰਟੀ ਵੇਚੇ ਉਹਨੂੰ 20.8% ਯਾਨੀ 21% ਦੇ ਕਰੀਬ ਕੇਂਦਰ ਨੇ ਉਹਨਾਂ ਨੂੰ ਟੈਕਸ ਲਾ ਦਿੱਤਾ ਪਿਛਲੇ 6 ਮਹੀਨੇ ਹੋ ਗਏ ਇਸ ਗੱਲ ਨੂੰ ਸ਼ਾਇਦ ਸਾਲ ਹੋ ਗਿਆ ਜੇ ਕੋਈ ਐਨਆਰਆਈ ਭਰਾ ਸਾਡਾ ਕਰੋੜ ਰੁਪਇਆ ਟੈਕਸੀ ਕੱਟ ਲੈਂਦੇ ਇਹ ਬੇਇਨਸਾਫੀ ਹੈ ਚੰਨੀ ਸਾਹਿਬ ਤੁਹਾਡੀ ਟੱਕਰ ਤੇ ਕਿਸ ਤਰ੍ਹਾਂ ਦੇ ਚੰਨੀ ਸਾਹਿਬ ਨੂੰ ਤਾਂ ਹਲੇ ਜਲੰਧਰ ਦੇ ਰਾਹ ਹੀ ਨਹੀਂ ਪਤਾ ਉਹ ਤਾਂ ਐਵੇਂ ਤਾਸ਼ਤੂਜ ਖੇਡ ਕੇ ਘੁੰਮ ਫਿਰ ਕੇ ਆਪਣਾ ਟਾਈਮ ਬਿਤਾਉਂਦੇ ਆ ਉਹ ਜਲੰਧਰ ਨਾਰਥ ਵਿੱਚ ਖੜੇ ਕਹੀ ਜਾਂਦੇ ਮੈਂ ਜਲੰਧਰ ਸ਼ੋਣੀ ਵਿੱਚ ਖੜਾ ਉਹ ਜਾਂਦੇ ਗੁਰਾਇਆਂ ਨੂੰ ਆ ਤੇ ਉਹ ਪਿੰਡ ਜਿਹੜਾ ਗੁਰਾਇਆਂ ਦਾ ਆ ਉਹ ਲੱਭਦੇ ਫਗਵਾੜੇ ਜਾ ਕੇ ਆ ਸੋ ਉਹਨਾਂ ਨੂੰ ਇੱਥੇ ਦਾ ਪਤਾ ਨਹੀਂ ਚੰਨੀ ਜੀ ਜਲੰਧਰ ਦੇ ਕਿਸੇ 10 ਬੰਦਿਆਂ ਦਾ ਨਾਮ ਨਹੀਂ ਲੈ ਸਕਦੇ ਕੱਲ ਨੂੰ ਇਹ ਕਾਂਗਰਸੀ ਆ ਜਾਂ ਕੋਈ ਹੋਰ ਜਲੰਧਰ ਦੇ ਲੋਕ ਕਿੱਥੇ ਜਾਣਗੇ ਕੋਈ ਕੰਮ ਪੈ ਗਿਆ 160 ਕਿਲੋਮੀਟਰ ਦੂਰ ਜਾਣਗੇ ਫਿਰ ਕਾਂਗਰਸ ਦੇ ਜਿਹੜੇ ਉਮੀਦਵਾਰ ਆ ਉਹ ਤਾਂ ਆਦਤਨ ਐਸੇ ਆ ਕਿ ਉਹ ਬਾਅਦ ਚ ਫੋਨ ਹੀ ਨਹੀਂ ਕਹਿੰਦੇ ਚੁੱਕਦੇ ਇਸੇ ਕਰਕੇ ਉਹ ਪਿਛਲੀ ਵਾਰੀ 2022 ਚ ਆਪਣੀਆਂ ਦੋ ਸੀਟਾਂ ਤੋਂ ਬੁਰੀ ਤਰ੍ਹਾਂ ਹਾਰ ਗਿਆ ਜਮਾਨਤਾ ਜਬਤ ਕਰਾਤੀਆਂ ਉੱਥੇ ਲੋਕਲ ਭਦੌੜ ਤੇ ਚਮਕੌਰ ਸਾਹਿਬ ਤੇ ਉਹ ਉੱਥੇ ਉਹਨਾਂ ਦੇ ਬਾਰੇ ਲੋਕਾਂ ਨੂੰ ਪਤਾ ਸੀ ਉੱਥੇ ਐਕਸਪੋਜ਼ਡ ਐ ਉੱਥੇ ਪਤਾ ਵੀ ਇਹ ਲੋਕਾਂ ਦੇ ਦੁੱਖ ਸੁੱਖ ਵਿੱਚ ਸ਼ਾਮਿਲ ਨਹੀਂ ਹੁੰਦੇ ਕੰਮ ਨਹੀਂ ਕਰਦੇ ਉੱਥੋਂ ਹਾਰੇ ਉਹ ਹਾਰ ਤੋਂ ਡਰਦੇ ਹੋਏ ਤੇ ਹੁਣ ਜਲੰਧਰ ਵੱਲ ਨੂੰ ਆ ਗਏ ਆ ਤੇ ਜਲੰਧਰ ਤਾਂ ਬੜਾ ਯੂ ਨੋ ਪੜੇ ਲਿਖੇ ਲੋਕਾਂ ਦਾ ਇਲਾਕਾ ਆ ਇੱਥੇ ਤਾਂ ਸੇਵਾਦਾਰ ਚਾਹੀਦਾ ਲੋਕਲ ਜਿਹਨੂੰ ਪਤਾ ਹੋਵੇ ਚੱਪੇ-ਚੱਪੇ ਦਾ ਤੇ ਮੈਂ ਜਲੰਧਰ ਦਾ ਜੰਪ ਵਾਲਿਆ ਜਲੰਧਰ ਮੇਰੀ ਜਨਮ ਭੂਮੀ ਜਲੰਧਰ ਮੇਰੀ ਕਰਮ ਭੂਮੀ ਇੱਥੇ ਰਹਿ ਕੇ ਜਲੰਧਰ ਦੇ ਸਾਰੇ ਕੰਮ ਕਰਾਂਗੇ ਇੱਥੇ ਹਾਜ਼ਰ ਰਵਾਂਗੇ ਚੰਨੀ ਸਾਹਿਬ ਨੇ ਕਿਹਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲਿੰਕ ਹੈਗੇ ਗੁਰਪ੍ਰਿੰਸ ਤਨੂ ਦੇ ਨਾਲ ਤੇ ਕਹਿੰਦੇ ਫੰਡਿੰਗ ਆ ਰਹੀ ਹੈ ਬਾਰੋਕ ਅਫਸਰਟ ਹੋ ਗਏ ਪਤਾ ਕਿਉਂ ਜਿੱਦਦ ਦਾ ਉਹਨਾਂ ਨੇ ਮਜਬੂਤ ਕਰਨ ਲਿਖ ਕੰਨੀ ਕਰਤੀ ਆ ਜਿੱਦਦ ਦਾ ਨਾ ਉਹ ਬੀਬੀ ਜਗੀਰ ਕੌਰ ਜੀ ਨਾਲ ਉਹਨਾਂ ਨੇ ਮਾੜੀ ਹਰਕਤ ਕੀਤੀ ਭੱਦੀ ਉਸ ਤੋਂ ਬਾਅਦ ਉਹ ਟਰੋਲ ਬੜੇ ਹੋ ਰਹੇ ਆ ਲੋਕੀ ਉਹਨਾਂ ਨੂੰ ਬੜਾ ਮਾੜਾ ਕਹਿ ਰਹੇ ਤਾਂ ਹੁਣ ਅਫਸਰਟ ਹੋਏ ਆ ਜੋ ਮਰਜੀ ਕਹਿ ਲੈਣ ਕੋਈ ਗੱਲ ਨਹੀਂ ਅੱਛਾ ਕਹਿੰਦੇ ਸੈਂਟਰ ਦੇ ਉਹਨਾਂ ਨੂੰ ਧੋਬੀ ਲੱਗੀ ਹੈ ਹੁਣ ਸੈਂਟਰ ਦੇ ਵਿਦੈਕ ਦੇ ਉੱਪਰ ਵੀ ਕਈ ਸਵਾਲ ਖੜੇ ਕੀਤੇ ਕਹਿੰਦੇ ਲਾਟਰੀ ਦਾ ਸਾਰਾ ਕਾਰੋਬਾਰ ਉਹ ਕਰ ਰਹੇ ਆ ਚਲੋ ਤੁਸੀਂ ਜੇ ਕੋਈ ਗੱਲ ਹੈਗੀ ਤੁਸੀਂ মিডিਆ ਆ ਤੁਸੀਂ ਆਪਣੀ ਜ਼ਿੰਮੇਵਾਰੀ ਅਦਾ ਕਰੋ। ਅੱਛਾ ਸਰ बीजेपी ਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਸਪੇਸ ਵਿੱਚ? बीजेपी ਕੋਈ ਵੀ ਨਹੀਂ ਫਾਈਟ ਚ ਚੰਨੀ ਸਾਹਿਬ ਤਾਂ ਇੱਕ ਤਰੀਕ ਸ਼ਾਮ ਨੂੰ 4 ਵਜੇ ਤੱਕ ਇੱਥੇ ਰਹਿਣਗੇ। ਅੱਛਾ ਉਹਨਾਂ ਦੀ ਆਪਣੀ ਵੋਟ ਵੀ ਇੱਥੇ ਆਣੀ। ਨਾ ਉਹਨਾਂ ਦੇ ਪਰਿਵਾਰ ਦੀ ਇੱਕ ਵੀ ਵੋਟ ਇੱਥੇ ਆ। ਉਹਨਾਂ ਦੇ ਮੁੰਡੇ ਨੇ ਉਹਨਾਂ ਦੀ ਘਰ ਵਾਲੀ ਨੇ ਵੀ ਜਾ ਕੇ ਉੱਥੇ ਵੋਟ ਪਾਣੀ ਹੈ। ਉਹ ਵੀ ਵਿਚਾਰੇ ਚੰਨੀ ਨੂੰ ਨਹੀਂ ਵੋਟ ਪਾਉਣਗੇ ਤਾਂ ਇੱਥੇ ਜਲੰਧਰ ਦੇ ਲੋਕ ਕਿਉਂ ਪਾਉਣਗੇ? ਜਦ ਉਹਨਾਂ ਦੀ ਵਾਈਫ ਉਹਨਾਂ ਨੂੰ ਵੋਟ ਨਹੀਂ ਪਾਉਗੀ। ਉਹਨਾਂ ਦਾ ਪਰਿਵਾਰ ਉਹਨਾਂ ਨੂੰ ਵੋਟ ਨਹੀਂ ਪਾਊਗਾ ਤੇ ਫਿਰ ਜਲੰਧਰ ਵਾਲੇ ਕਿਉਂ ਪਾਉਣਗੇ ਉਹ ਕਦੇ ਘਰ ਲੱਲਿਆ ਮੈਂ ਜਲੰਧਰ ਦੇ ਦੋ ਦੋ ਮਹੀਨੇ ਲਈ ਉੱਥੇ ਉੱਥੇ ਰਹਿਣਾ ਦੋ ਮਹੀਨੇ ਲਈ ਕਹਿੰਦੇ ਕਿਰਾਏ ਤੇ ਲਿਆ ਘਰ ਅੱਛਾ ਕੈਂਟ ਏਰੀਆ ਅੱਛਾ ਤੁਹਾਡੇ ਦਿਮਾਗ ਤੇ ਕਿਉਂ ਤੁਸੀਂ ਮੈਨੂੰ ਤੋਂ ਸੁਣਨਾ ਕੀ ਚਾਹੁੰਦੇ ਸਰ ਸੁਣਾ ਦਿਓ ਤੁਹਾਨੂੰ ਅੱਛਾ ਕੈਂਟ ਕੈਂਟ ਏਰੀਆ ਦੇ ਬਾਰੇ ਦੱਸਦੇ ਹੋ ਤੁਸੀਂ ਕਿਹਲਾ ਸਵਾਲ ਹੈ ਹਾਂਜੀ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਸ ਤੇ ਬਾਰੇ ਕੀ ਦੀ ਚੰਨੀ ਸੇਨੀ ਸਾਹਿਬ ਦੀ ਉਹ ਦੇਖੋ ਬੀਬੀ ਜ਼ਗੀਰ ਕੌਰ ਜੀ ਬੜੇ ਆਦਰਨੀ ਹੈ ਸਤਕਾਰਯੋਗ ਹੈ ਉਹ ਜੋ ਸ਼ਰੇ ਕਚਹਿਰੀ ਦੇ ਵਿੱਚ ਲੋਕਾਂ ਦੇ ਸਾਹਮਣੇ ਜਿਸ ਤਰੀਕੇ ਨਾਲ ਉਹਨਾਂ ਨੇ ਉਹ ਹਰਕਤ ਕੀਤੀ ਹੈ ਉਹ ਨਹੀਂ ਕਰਨੀ ਚਾਹੀਦੀ ਸੀ ਇੱਕ ਜ਼ਿੰਮੇਵਾਰ ਬੰਦੇ ਨੇ ਨਹੀਂ ਕਰਨੀ ਚਾਹੀਦੀ ਸੀ ਇਹਦੇ ਨਾਲ ਇਸੇ ਕਰਕੇ ਲੋਕ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਮਾੜਾ ਚੰਗਾ ਕਹਿ ਰਹੇ ਆ ਆਪਾਂ ਨੂੰ ਆਪਣੇ ਆਚਰਣ 'ਚ ਆਪਣੇ ਬਿਹੇਵ 'ਚ ਸ਼ਲੀਨਤਾ ਤੇ ਰੱਖਣੀ ਚਾਹੀਦੀ ਹੈ ਔਰ ਸਾਡੇ ਭਾਰਤੀ ਸਭ ਸਭਿਆਚਾਰ ਹੈ ਕਿ ਪਹਿਲੇ ਵੀ ਇਸ ਤਰ੍ਹਾਂ ਦਾ ਕੋਈ ਮਾਮਲਾ ਸੀ ਅੱਲਾਹ ਪਹਿਲੇ ਇੱਕੋ ਮਾਮਲਾ ਸੀ ਇੱਕ ਮੀਟੂ ਵਾਲਾ ਉਹਦੇ ਵਿੱਚ ਇੱਕ ਆਈਐਸ ਮਹਿਲਾ ਅਧਿਕਾਰੀ ਉਹਨੂੰ ਅਸ਼ਲੀਲ ਮੈਸੇਜ ਭੇਜਦੇ ਸੀ ਚੰਨੀ ਜੀ ਇਹਨਾਂ ਨੂੰ ਫਿਰ ਹਟਾਇਆ ਵੀ ਗਿਆ ਸੀ ਪਰ ਇਹ ਟਲੇ ਨਹੀਂ ਸੀ ਫਿਰ ਆਈਐਸ ਐਸੋਸੀਏਸ਼ਨ ਨੇ ਇਕੱਠੇ ਹੋ ਕੇ ਚੀਫ ਮਿਨਿਸਟਰ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ ਤੇ ਚੀਫ ਮਿਨਿਸਟਰ ਸਾਹਿਬ ਨੇ ਫਿਰ ਇਹਦੇ ਕੋਲੋਂ ਮਾਫੀ ਮੰਗਾਈ ਸੀ ਔਰ ਫਿਰ ਇਹਨਾਂ ਨੇ ਕਿਹਾ ਸੀ ਨਹੀਂ ਇਹ ਤਾਂ ਮੇਰੀ ਭੈਣ ਹੈ ਉਹ ਆਈ ਇਸ ਕੁੜੀ ਨੂੰ ਕਿਹਾ ਸੀ ਤੇ ਹੁਣ ਜਦੋਂ ਲੋਕਾਂ ਨੇ ਮਾੜਾ ਚੰਗਾ ਕਿਹਾ ਲੋਕਾਂ ਨੇ ਨਰਾਜ਼ਗੀ ਜ਼ਾਹਿਰ ਕੀਤੀ ਵਸ ਇਸ ਕਾਰਵਾਈ ਤੇ ਤੇ ਹੁਣ ਬੀਬੀ ਜੀ ਨੂੰ ਵੀ ਕਹਿ ਦਿੱਤਾ ਮੇਰੀ ਇਹ ਭੈਣ ਆ ਮਤਲਬ ਇਹ ਗੱਲ ਠੀਕ ਨਹੀਂ ਸਿਆਣਾ ਬਹਿਣਾ ਬੰਦਾ ਉਹਦੇ ਲਈ ਠੀਕ ਜੁਟੀ ਨੂੰ ਸਭਲਾ ਸਵਾਲ ਹੈ ਇੱਕ ਕੈਂਟ ਹਲਕੇ ਤੋਂ सुरेंद्र ਸੋਢੀ ਉਹਨਾਂ ਦੀ ਨਰਾਜ਼ਗੀ ਚੱਲਦੀ ਹੈ ਮਨਾਣ ਜਾਊਂਗੇ ਉਹਨਾਂ ਨੂੰ ਕਿਵੇਂ ਹੈ ਕਿ ਉਹ ਨਾਲ ਨਹੀਂ ਚੱਲਣਗੇ ਕਿੰਨਾ ਕਿ ਇਫੈਕਟ ਪਏਗਾ ਤੁਹਾਡੇ ਤੇ ਸਤਕਾਰਯੋਗ सुरेंद्र ਸਿੰਘ ਸੋਢੀ ਦੀ ਪਾਰਟੀ ਦੇ ਸੀਨੀਅਰ ਆ ਉਹਨਾਂ ਨੇ ਚੋਣ ਵੀ ਲੜੀ ਪਿਛਲੀ ਖੰਡ ਤੋਂ ਉਹ ਬੜੇ ਪੱਕੇ ਪਰਪੱਕ ਸਰੜੀ ਆਮ ਆਦਮੀ ਪਾਰਟੀ ਦੇ ਸਿਪਾਹੀ ਆ ਕੋਈ ਗੱਲ ਨਹੀਂ ਪਾਰਟੀਆਂ 'ਚ ਕਈ ਵਾਰੀ ਫੈਸਲਿਆਂ 'ਚ ਉੱਪਰ ਥੱਲੇ ਹੋ ਜਾਂਦੀ ਆ ਉਹ ਪਾਰਟੀ ਦੇ ਨਾਲ ਹੀ ਠੀਕ ਠੀਕ ਥੈਂਕ ਯੂ